ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜਾ ਫਸਟ ਤੇ ਸੂਟ ਲੈ ਕੇ ਆਏ ਆ, ਇਹ ਰਹੂਗਾ ਜੀ ਪਸ਼ਮੀਨੇ ਦਾ ਸੂਟ। ਇਹ ਨਾਰਮਲ ਪਸ਼ਮੀਨਾ ਰਹੂਗਾ ਜੀ, ਡਬਲ ਟੋਨ ਪਸ਼ਮੀਨਾ ਨਹੀਂ, ਨਾਰਮਲ ਰਾਮਟੈਕਸ ਦਾ ਪਸ਼ਮੀਨਾ ਰਹੂਗਾ। ਇਹਦੇ ਤੁਸੀਂ ਕੰਮ ਦੇਖ ਸਕਦੇ ਹੋ, ਘੇਰੇ ਤੇ ਕੰਮ ਆਊਗਾ, ਇਹਦੇ ਨੈਕ ਤੇ ਆਊਗਾ, ਸਿੰਗਲ ਟਾਂਕੇ ਦਾ ਸਾਰਾ ਕੰਮ ਹੋਊਗਾ। ਬਹੁਤ ਸੋਹਣਾ ਸੂਟ ਬਣਦਾ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਇਹ ਵੀ ਸਿੰਪਲ ਪਸ਼ਮੀਨੇ ਦੇ ਵਿੱਚ ਸੇਮ ਕਲਰ ਜੋ ਆਪਾਂ ਪਹਿਲਾਂ ਦਿਖਾਇਆ, ਸੇਮ ਕਲਰ ਆਊਗਾ। ਇਹਦੇ ਵਿੱਚ ਸ਼ੇਡ ਦਾ ਕੰਮ ਬਣਿਆ ਹੋਇਆ, ਥੋੜੇ ਡਾਰਕ ਕਲਰ ਪਾਏ ਆ। ਇਹਦੇ ਚੌਕਾਂ ਤੇ ਕੰਮ ਆਊਗਾ, ਇਹਦੇ ਤੁਸੀਂ ਚੌਕ ਦੇਖ ਸਕਦੇ ਹੋ। ਇਹ ਵੀ ਪਸ਼ਮੀਨੇ ਦਾ ਵਿੰਟਰ ਲਈ ਬਹੁਤ ਵਧੀਆ ਸੂਟ ਨੇ, ਬੁਰ ਨਹੀਂ ਆਊਗਾ, ਰਾਮਟੈਕਸ ਦੇ ਸੂਟ ਰਹਿਣਗੇ। ਫਿਰ ਆਊਗਾ ਜੀ ਦੁਪੱਟੇ ਵਾਲੇ ਸੂਟ ਆਉਣਗੇ। ਇਹ ਵਾਲਾ ਪਿਓਰ ਮਸਲੀਨ ਦਾ ਸੂਟ ਆਊਗਾ। ਇਹਦੀ ਸ਼ਰਟ ਰਹੂਗੀ 2.5 ਮੀਟਰ, 3 ਮੀਟਰ ਇਹਦੇ ਨਾਲ ਬਾਟਮ ਆਊਗੀ। ਇਹ ਵਾਲੀ ਬਾਟਮ ਆ, ਬਾਟਮ ਦੇ ਵਿੱਚ ਵੀ ਇਹਦੇ ਸੈਲਫ ਬਣਿਆ ਹੋਇਆ। ਦੁਪੱਟਾ ਵੀ ਬਹੁਤ ਸੋਹਣਾ, 2.5 ਮੀਟਰ ਦੁਪੱਟਾ ਆਊਗਾ, ਪੂਰਾ ਖੁੱਲਾ ਡੁੱਲਾ ਦੁਪੱਟਾ ਮਸਲੀਨ ਦਾ। ਇਹਨੂੰ ਆਪਾਂ ਫੋਰ ਸਾਈਡ ਲੈਸ ਲਾ ਕੇ ਸੋਹਣਾ ਇਹਨੂੰ ਫਿਨਿਸ਼ਿੰਗ ਇਹਨੂੰ ਦੁਪੱਟੇ ਨੂੰ ਦੇ ਸਕਦੇ ਹਾਂ। ਇਹ ਸੁਪਰ ਸਰਦਾਰੀ ਜਿਹੇ ਸੂਟ ਨੇ, ਇਹਨਾਂ ਨੂੰ ਜ਼ਿਆਦਾ ਆਪਾਂ ਸਟਿਚਿੰਗ ਦੇ ਵਿੱਚ ਕੁਝ ਕਰਨ ਦੀ ਜ਼ਰੂਰਤ ਨਹੀਂ। ਫਿਰ ਆਊਗਾ ਸਕਿਨ ਜੇ ਕਲਰ ਤੇ, ਇਹਦੀ ਵੀ ਕਾਫੀ ਡਿਮਾਂਡ ਸੀ, ਇਹ ਵੀ ਆਪਾਂ ਦੁਬਾਰਾ ਸੂਟ ਲੈ ਕੇ ਆਂਦਾ। ਇਹ ਲਾਈਟ ਕਲਰ ਦਾ ਆਲ ਓਵਰ ਸੂਟ ਰਹੂਗਾ, ਇਹਦਾ ਦੁਪੱਟਾ ਰਹੂਗਾ। ਬਹੁਤ ਸੋਹਣੇ ਸੂਟ ਨੇ ਇਹ, ਵਿਦਆਊਟ ਵਰਕ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਆ, ਪਰ ਬਣਨਗੇ ਜੀ ਇਹ ਲਾਈਨਿੰਗ ਲੱਗ ਕੇ। ਫਿਰ ਆਊਗਾ ਟਿਸ਼ੂ ਦੇ ਵਿੱਚ ਲਾਈਨਿੰਗ ਵਾਲਾ ਸੂਟ, ਇਹਦੇ ਨਾਲ ਨੈਵੀ ਬਲੂ ਕਲਰ ਦੀ ਬਾਟਮ ਹੋਊਗੀ, ਜਿੱਦਾਂ ਇਹ ਵਾਲਾ ਨੈਵੀ ਬਲੂ ਲੱਗਿਆ ਹੋਇਆ ਤੇ ਇਹ ਬਾਟਮ ਹੋਊਗੀ, ਇਹਦੀ ਸ਼ਰਟ ਹੋਊਗੀ। ਫਿਰ ਆਊਗਾ ਬਾਟਲ ਗ੍ਰੀਨ, ਇਹ ਕ੍ਰਸ਼ ਦੇ ਉੱਪਰ ਬਣਿਆ ਹੋਇਆ। ਇਹਦੀਆਂ ਸਲੀਵਸ ਆਉਣਗੀਆਂ ਹੈਵੀ, ਇਹਦੀਆਂ ਸਲੀਵਸ ਆਉਣਗੀਆਂ, ਸੇਮ ਕੰਮ ਇਹਦੇ ਪੌਂਚੇ ਤੇ ਆਊਗਾ ਹੈਵੀ। ਇਹਦਾ ਚੌਕ ਤੇ ਕੰਮ ਆਊਗਾ, ਕੱਟ ਵਰਕ ਬਣਿਆ ਹੋਇਆ, ਘੇਰੇ ਤੇ ਆਊਗਾ, ਘੇਰਾ ਐਂਡ ਚੌਕ ਕੱਟ ਵਰਕ ਆਊਗਾ, ਬਾਟਮ ਤੇ ਤੇ ਸਲੀਵਸ ਤੇ ਇਹਦੇ ਹੈਵੀ ਕੰਮ ਆਊਗਾ। ਇਹ ਵੀ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਫਿਰ ਆਉਣਗੇ ਜੀ, ਇਹ ਵੀ ਆਪਾਂ ਦੁਬਾਰਾ ਲੈ ਕੇ ਆਏ ਆ, ਕਸਟਮਰ ਦੀ ਡਿਮਾਂਡ ਤੇ, ਸਾਰੇ ਸੋਲਡ ਹੋ ਚੁੱਕੇ ਸੀ। ਇਹ ਵੀ ਬਹੁਤ ਸੋਹਣੇ ਨੇ, ਇਹਨਾਂ ਨੂੰ ਵੀ ਕਸਟਮਰ ਨੇ ਕਿਹਾ ਸੀ ਵੀ ਦੁਬਾਰਾ ਵੀਡੀਓ ਪਾਓ। ਇਹਦੇ ਸ਼ਰਟ ਦੇ ਵਿੱਚ ਥੋੜਾ ਥੋੜਾ ਵਰਕ ਆਊਗਾ, ਇਹ ਘੇਰੇ ਤੇ ਆਊਗਾ। ਫਿਰ ਇਹਦੀ ਬੈਕ ਤੇ ਵੀ ਪੇਂਟ ਦਾ ਫਲਾਵਰ ਬਣੇ ਹੋਣਗੇ। ਇਹਦੀ ਬੈਕ ਆਊਗੀ, ਬੈਕ ਵੀ ਬਹੁਤ ਸੋਹਣੀ ਬਣਦੀ ਆ। ਇਹਦੀ ਫਰੰਟ ਆਊਗਾ, ਫਰੰਟ ਤੇ ਵੀ ਇਹਦੇ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ ਆ। ਫਿਰ ਇਹ ਵਾਲਾ ਇਹਦਾ ਦੁਪੱਟਾ ਆਊਗਾ, ਦੁਪੱਟਾ ਵੀ ਬਹੁਤ ਸੋਹਣਾ, ਬਹੁਤ ਖੁੱਲਾ ਡੁੱਲਾ ਦੁਪੱਟਾ। ਦੁਪੱਟੇ ਦੇ ਵਿੱਚ ਵੀ ਲੇਸਾਂ ਅਟੈਚ ਨੇ, ਫਲਾਵਰ ਅਟੈਚ ਨੇ। ਇਹਦੇ ਵਿੱਚ ਵੀ ਤੁਹਾਨੂੰ 4-5 ਕਲਰ ਮਿਲ ਜਾਣਗੇ। ਬੜੇ ਸੋਹਣੇ ਸੂਟ ਨੇ। ਇੱਕ ਇਹਦੇ ਵਿੱਚ ਆਊਗਾ ਮਹਿਰੂਨ ਕਲਰ, ਮਹਿਰੂਨ ਕਲਰ ਆਊਗਾ ਇਹਦੇ ਵਿੱਚ, ਮਸਟਰਡ ਕਲਰ, ਮਹਿਰੂਨ ਕਲਰ, ਇੱਕ ਆਊਗਾ ਬੋਟਲ ਗ੍ਰੀਨ ਕਲਰ, ਫਿਰ ਇਹਦਾ ਇਹ ਬੋਟਲ ਗ੍ਰੀਨ ਕਲਰ ਆਊਗਾ, ਇੱਕ ਇਹਦੇ ਵਿੱਚ ਬਲੈਕ ਕਲਰ ਆਊਗਾ। ਇਹ ਆਊਗਾ ਇਹਦਾ ਨੇਵੀ ਬਲੂ ਕਲਰ, ਇੱਕ ਆਊਗਾ ਪ੍ਰੋਪਰ ਬਲੈਕ ਕਲਰ। ਚਾਰੇ ਪੰਜੇ ਕਲਰ ਇਹਦੇ ਬਹੁਤ ਸੋਹਣੇ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸਟਿਚ ਕਰਵਾ ਸਕਦੇ ਹੋ। ਵਿਦ ਸਟਿਚਿੰਗ ਇਹਨਾਂ ਦਾ 5500 ਪ੍ਰਾਈਸ ਰਹੂਗਾ। ਫਿਰ ਆਊਗਾ ਜੀ ਵੈਟਸਨ ਤੇ। ਇਹ ਵੈਟਸਨ ਦੇ ਵਿੱਚ ਲਾਈਨਿੰਗ ਬਣੀ ਹੋਈ ਹੈ, ਬਹੁਤ ਸੋਹਣਾ ਫੈਬਰਿਕ ਹੈ। ਇਹਦੇ ਫਰੰਟ ਤੇ ਕੰਮ ਆਊਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਬਾਕੀ ਆਪਾਂ ਸੂਟ ਲੈ ਕੇ ਆਵਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, thank you.